ਸਤਿ ਸ਼੍ਰੀ ਅਕਾਲ ਦੋਸਤੋ, ਮੈਂ Parminder Singh Tiwana, ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ ਵਾਲਾ, ਤੇ ਅੱਜ ਆਲੇ ਦੁਆਲੇ ਤੁਹਾਨੂੰ ਵਿਖਾਉਨੇ ਆ ਤੇ ਜੱਟ ਮੁਹਾਵਰਾ ਝੂਠਾ ਕਰ ਰਹੇ ਨੇ। ਕਹਿੰਦੇ ਭਾਦੋਂ ਦੀ ਧੁੱਪ ਦਾ ਸਤਾਇਆ ਜੱਟ ਸਾਧ ਹੋ ਜਾਂਦਾ, ਪਰ ਇੱਥੇ ਜਿੰਨੇ ਜੱਟ ਆਏ ਨੇ, ਕਿਸਾਨ ਆਏ ਨੇ, ਸਾਧ ਵਾਲੀ ਕੋਈ ਗੱਲ ਨਹੀਂ, ਬੜੀਆਂ ਠਾਠਾਂ ਨੇ। ਟੌਹੜਾ ਸਾਹਿਬ ਨੂੰ ਮੈਂ ਹੱਸਦਾ ਸੀ ਕਿ ਆਲਾ ਦੁਆਲਾ ਵੇਖ ਕੇ ਲੱਗਦਾ ਨਹੀਂ ਕਿਸਾਨ ਮੇਲਾ, ਟ੍ਰੇਡ ਫੇਅਰ ਹੀ ਲੱਗਦਾ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਕਿਸਾਨ ਮੇਲਾ ਆ ਤੇ ਜਿਹਦੇ 'ਚ ਬਹੁਤ ਸਾਰੇ ਇਲਾਕਿਆਂ ਤੋਂ ਆਏ ਨੇ। ਮਨਜੋਤ ਬਾਈ ਜੀ, ਅਮਰੀਕਾ ਦੇ ਜੰਪਲ, ਕੈਨੇਡਾ ਦੇ ਵਿੱਚ ਆਪਣੀ ਕਰਮ ਭੂਮੀ, ਅੱਜ ਕੱਲ੍ਹ 2 ਸਾਲਾਂ ਤੋਂ ਕੈਨੇਡਾ ਅਮਰੀਕਾ ਛੱਡ ਕੇ ਇੰਡੀਆ 'ਚ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਮਨਜੋਤ, ਕਿਵੇਂ ਲੱਗਦਾ ਹੈ?
ਅੱਜ ਥੋੜ੍ਹੀ ਗਰਮੀ ਜ਼ਿਆਦਾ ਪਰ ਸਾਰੇ ਜਣੇ।
ਸਾਧ ਬਣਨ ਵਾਲੀ ਗਰਮੀ ਨਹੀਂ ਮਤਲਬ?
ਹਾਂਜੀ, ਨਹੀਂ, ਸਾਧ ਨਹੀਂ। ਹਾਂ, ਬੜੇ ਸੋਹਣੇ ਮਸ਼ੀਨੀ ਚੀਜ਼ਾਂ ਨੇ ਇੱਥੇ, ਏਸੀ ਦੀਆਂ ਕੰਬਾਈਨਾਂ ਨੇ, ਏਸੀ ਵਾਲੇ ਟਰੈਕਟਰ ਨੇ, ਸੋ ਸਭ ਕੁਛ ਹੈ ਇੱਥੇ ਜਿਹੜਾ ਕੁਛ।
ਹਾਂ, ਕਿਵੇਂ ਜਿਵੇਂ ਮਨਜੋਤ ਜੀ ਲੱਗਦਾ ਹੈ ਕਿ ਕਿਸਾਨੀ ਜਾਂ ਖੇਤੀ ਲੋਕ ਸੋਚਦੇ ਘਾਟੇ ਦਾ ਸੌਦਾ ਹੈ, ਪੰਜਾਬ ਛੱਡ ਛੱਡ ਜਾ ਰਹੇ, ਸਾਰੇ ਜਾ ਰਹੇ ਨੇ, ਤੁਸੀਂ ਅਮਰੀਕਾ ਕੈਨੇਡਾ ਤੋਂ ਫੇਰ ਇੱਧਰ ਆਏ ਹੋ, ਕੀ ਲੱਗਦਾ ਇਹ ਮੇਲਾ ਵੇਖ ਕੇ ਮਾਹੌਲ ਫਿਊਚਰ ਪੰਜਾਬ ਦਾ?
ਨਹੀਂ, ਫਿਊਚਰ ਤਾਂ ਬਹੁਤ ਸੋਹਣਾ ਲੱਗਦਾ ਜੀ। ਸਾਰੇ ਜੋ ਨੌਜਵਾਨ ਵੀ ਹੈ, ਬਜ਼ੁਰਗ ਵੀ ਹੈ, ਸਾਰੇ ਇੱਥੇ ਆਏ ਹੋਏ ਨੇ ਤੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਲੋਕ ਆਏ ਆ।
ਹਾਂ
ਉਹ ਜਦੋਂ ਸੰਦ ਸਮਾਨ ਦੇਖੀਦਾ ਕਿ ਉਹ 20 ਲੱਖ ਦਾ ਟਰੈਕਟਰ, 25 ਲੱਖ ਦੀ ਮਸ਼ੀਨ ਜਾਂ ਕੁਛ ਵੀ ਆ। ਸੋ ਹੈਗਾ ਤਾਂ ਮਿਹਨਤ ਵਾਲਾ ਕਿੱਤਾ ਇਹ, ਤੇ ਤੁਹਾਨੂੰ ਜ਼ਮੀਨ ਨਾਲ ਜੋੜ ਕੇ ਰੱਖਦਾ, ਕੋਈ ਠੱਗੀ ਚੋਰੀ ਨਹੀਂ, ਕੋਈ ਉਹੋ ਜਿਹੀ ਦਲਾਲੀ ਨਹੀਂ ਹੈ।
ਹਾਂ ਹਾਂ,
ਸੋ ਇੱਜ਼ਤ ਮਾਣ ਵਾਲਾ ਕਿੱਤਾ ਆ ਤੇ ਸਦਾ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੀ ਰਵਾਂਗੇ।
ਗੁੱਡ। ਮਨਜੋਤ ਨੇ ਜੋ ਗੱਲ ਕਹੀ ਹੈ, ਸ਼ਾਇਦ ਜੋਤ ਜਗਦੀ ਰਹੇ। ਬਾਈ ਜੀ ਹਰਿੰਦਰ ਸਿੰਘ ਸਰਾਂ, ਭਿੰਡਰ ਕਲਾਂ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ,
ਰਿਵਰਸ ਮਾਈਗ੍ਰੇਸ਼ਨ, ਤੇ ਸਰਾਂ ਸਾਹਿਬ ਸਾਰੀ ਆਪਣੀ ਪੂਰੀ ਟੀਮ ਹੈ।
ਹਾਂਜੀ,
ਸਰਾਂ ਸਾਹਿਬ, ਕਿਵੇਂ ਲੱਗਦਾ? ਤੁਸੀਂ ਤਾਂ ਬੜੇ ਮੇਲੇ ਵੇਖਿਆ, ਘੱਟੋ ਘੱਟ ਦਰਜਨ ਤੋਂ ਵੱਧ ਵਾਰੀ, ਮਤਲਬ ਸਾਲ 'ਚ 2 ਗੇੜੇ ਜਦੋਂ ਵੀ ਇੰਡੀਆ, ਕਿਵੇਂ ਲੱਗਦਾ ਅੱਜ ਤੁਹਾਨੂੰ?
ਇਹ ਤਾਂ ਜੀ ਕਹਿ ਲਓ ਵੀ ਛੋਟੇ ਹੁੰਦਿਆਂ ਤੋਂ ਪਹਿਲਾਂ ਘਰਦਿਆਂ ਨਾਲ ਆਉਂਦੇ ਹੁੰਦੇ ਸੀ, ਉਦੋਂ ਬੀਆਂ ਵਾਸਤੇ ਲਾਈਨ 'ਚ ਖੜ੍ਹੇ ਹੁੰਦੇ ਸੀ ਅਤੇ ਉੱਥੇ ਹੀ ਸਾਨੂੰ ਚਾਹ ਪਾਣੀ ਪਿਆ ਦੇਣਾ, ਕਿਉਂਕਿ 5-5 ਕਿੱਲੋ ਇੱਕ ਜਣੇ ਨੂੰ ਬੀਜ ਮਿਲਦਾ ਹੁੰਦਾ ਸੀ।
ਹਾਂ,
ਸਾਡੇ ਜਾਣੀ ਸੀਰੀ ਪਾਲੀ ਚਾਚੇ ਤਾਏ ਵੀ ਨਾਲ ਹੁੰਦੇ ਸੀਗੇ, ਅਤੇ ਹੁਣ ਉਦੋਂ ਦੀ ਰੀਤ ਚੱਲੀ ਆਉਂਦੀ ਹੈ ਜੀ, ਸਾਰੇ ਦੋਸਤ ਮਿੱਤਰ।
ਅੱਛਾ, ਉਦੋਂ ਬਹੁਤ ਘੱਟ ਕਿਸਾਨ ਆਉਂਦੇ ਸੀ, ਹੁਣ ਕਿਵੇਂ ਲੱਗਦਾ ਜਿਵੇਂ ਇੰਟਰਨੈਸ਼ਨਲ ਟ੍ਰੇਡ ਹਰ ਮਤਲਬ ਸੰਦ ਸੰਦੌੜੇ ਵਾਲੇ ਆਏ ਨੇ ਲੋਕੀ?
ਇੱਕ ਤਾਂ ਖੇਤੀ ਹਾਈਟੈਕ ਹੋ ਰਹੀ ਆ ਅਤੇ ਸੋਸ਼ਲ ਮੀਡੀਆ ਦਾ ਵੀ ਅਸਰ ਆ, ਉਹਦੇ ਕਰਕੇ ਲੋਕਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਪਤਾ ਲੱਗਦੀਆਂ, ਜਾਂ ਹਰ ਕੋਈ ਚਾਹੁੰਦਾ ਵਾ ਵੀ ਯਾਰ ਮੈਂ ਉੱਥੇ ਹਰ ਸਾਲ ਜਾਵਾਂ।
ਹਾਂ ਹਾਂ ਹਾਂ
ਵੈਸੇ ਤਾਂ ਮੇਲਾ ਛਮਾਹੀ ਲੱਗਦਾ, ਪਰ ਇਹ ਮੇਲਾ ਸਾਲ ਦਾ ਸਾਰਿਆਂ ਤੋਂ ਵੱਡਾ ਮੇਲਾ ਹੁੰਦਾ ਯੂਨੀਵਰਸਿਟੀ ਦਾ ਖੇਤੀਬਾੜੀ।
ਜੀ, ਆਪਣੇ ਦੇਖਦੇ ਹਾਂ ਅੱਗੇ ਚੱਲ ਕੇ। ਬਾਈ ਸਰਾਂ ਸਾਹਿਬ ਆਪਣੇ ਸਰੋਤੇ ਵੀ ਨੇ, ਮੈਨੂੰ ਨਾਂ ਭੁੱਲ ਗਿਆ, ਲਵਪ੍ਰੀਤ, ਸਰਾਂ ਸਾਹਿਬ ਦੇ ਪਿੰਡੋਂ ਹੀ ਨੇ ਆਏ ਨੇ।
ਲਵਪ੍ਰੀਤ ਸਿੰਘ।
ਕਿਵੇਂ ਲੱਗਦਾ ਲਵਪ੍ਰੀਤ?
ਬਹੁਤ ਵਧੀਆ ਲੱਗਦਾ ਜੀ, ਹਰੇਕ ਸਾਲ ਆਈਦਾ ਵਾ ਅਤੇ ਜਾਣਕਾਰੀ ਲੈ ਕੇ ਜਾਈਦੀ ਹੈ ਹਰੇਕ ਤਰ੍ਹਾਂ ਦੀ ਅਤੇ ਖੇਤੀ ਨਾਲ ਜੁੜੇ ਹੋਏ ਹਾਂ ਅਤੇ ਬਹੁਤ ਵਧੀਆ ਲੱਗਦਾ ਜੀ।
ਹਾਂ ਹਾਂ, ਅੱਛਾ, ਓ ਵੈਰੀ ਗੁੱਡ।
ਹਾਂਜੀ।
ਉਹ ਗੰਨੇ ਵਾਲਾ ਮੁੰਡਾ ਸਾਈਡ ਤੇ ਹੋ ਗਿਆ। ਹਾਂਜੀ ਬਾਈ ਜੀ, ਕਿਵੇਂ ਲੱਗਾ ਮੇਲਾ?
ਹਾਂਜੀ, ਵਧੀਆ ਲੱਗਾ ਜੀ, ਵਧੀਆ।
ਹੈਂ, ਵਧੀਆ ਲੱਗਾ।
ਹਾਂਜੀ, ਬਹੁਤ ਵਧੀਆ ਜੀ।
ਤੇ ਆਹ ਜਿਹੜਾ ਬਾਈ ਜੀ ਨੇ ਚੁੱਕਿਆ ਗੰਨਾ, ਇਹ ਸਾਰੀ ਟੀਮ ਪਿੰਡ ਤੋਂ, ਕਿਵੇਂ ਲੱਗਦਾ ਮੇਲਾ ਵੇਖ ਕੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ। ਜਿਹੜੀ ਨੌਜਵਾਨ ਪੀੜ੍ਹੀ ਉਹਨਾਂ ਨੂੰ ਸਾਰਿਆਂ ਨੂੰ ਯਾਨੀ ਕਿ ਇੱਥੇ ਆਉਣਾ ਚਾਹੀਦਾ ਵੀ ਆਪ ਨੂੰ ਆਪਣੇ ਕਲਚਰ ਬਾਰੇ ਪਤਾ ਲੱਗਦਾ।
ਹਾਂ ਹਾਂ, ਅੱਛਾ, ਵਧੀਆ ਲੱਗਦਾ ਨਾ, ਚੰਗਾ ਲੱਗਾ।
ਆਪਣਾ ਤੇ ਬਸ। ਹਾਂਜੀ, ਬਹੁਤ ਵਧੀਆ ਲੱਗਦਾ। ਹਰ ਇੱਕ ਨਵੀਂ ਤੋਂ ਨਵੀਂ ਤਕਨੀਕ ਇੱਥੇ ਦੇਖਣ ਨੂੰ ਮਿਲਦੀ ਆ ਅਤੇ ਜਾਣੀ ਕਿ ਮੈਂ ਤਾਂ ਇਹੀ ਕਹਿੰਦਾ ਵੀ ਆਉਣ ਨੌਜਵਾਨ ਪੀੜ੍ਹੀ ਸਭ ਇੱਥੇ ਆ ਕੇ ਅਟੈਂਡ ਕਰੇ ਇੱਕ ਦਿਨ।
ਹਾਂ ਹਾਂ, ਓ ਵੈਰੀ ਗੁੱਡ। ਪੱਗ ਦਾ ਰੰਗ ਚੋ ਕੇ ਗੱਲਾਂ 'ਚ ਆ ਗਿਆ, ਲਾਲੀ ਆ ਗਈ, ਕੀ ਬਾਤ ਹੈ।
ਹਾਂਜੀ।
ਸੋ ਆ ਆਪਣਾ ਮੈਂ ਵੇਖ ਰਿਹਾ ਸੀ ਜਦੋਂ ਹਰਿੰਦਰ ਸਰਾਂ ਸਾਹਿਬ ਨੂੰ ਮਿਲਿਆ, ਇਹ ਇੰਨਾ ਬਰੀਕ ਗੰਨਾ ਆ, ਉਂਗਲ ਤੋਂ ਵੀ ਪਤਲਾ ਹੈ, ਮੇਰੀ ਉਂਗਲ ਤੋਂ ਵੀ ਪਤਲਾ ਹੈ।
ਹਾਂਜੀ,
ਇਹ ਕੀ ਚੀਜ਼ ਹੈ?
ਵੈਸੇ ਤਾਂ ਇਹਦੀ ਜਾਣਕਾਰੀ ਕਾਫੀ ਸੋਸ਼ਲ ਮੀਡੀਆ ਤੇ ਪਈ, ਇਹਨੂੰ ਚਣ ਕਹਿ ਦਿੰਦੇ ਜੀ।
ਚਣ, ਪੁਰਾਣਾ ਗੰਨਾ, ਜੇ ਮੁੱਢਲਾ ਗੰਨਾ ਕਹਿ ਲਈਏ, ਜਿਹੜਾ ਕਹਿੰਦੇ ਸੀ ਸਿਕੰਦਰ ਲੈ ਕੇ ਆਇਆ ਉਸ ਸਮਿਆਂ ਦਾ ਸ਼ਾਇਦ।
ਪੁਰਾਣਾ ਕਹਿੰਦੇ ਵੀ 500 ਸਾਲ ਤੋਂ ਪੁਰਾਣਾ ਹੈਗਾ ਗੰਨਾ। ਬਿਲਕੁਲ ਬਿਲਕੁਲ ਜੀ, ਉਸੇ ਤਰ੍ਹਾਂ ਇਹ ਹੁਣ ਸਿਰਫ 2-4 ਆਪਾਂ ਨੂੰ ਗੰਢੀਆਂ ਤਾਂ ਮਿਲੀਆਂ ਵੀ ਇਹ ਤੋਂ ਗਾਂਹ ਆਪਾਂ ਤਿਆਰ ਕਰਨੀ ਪਨੀਰੀ, ਉਹਦੇ ਵਾਸਤੇ ਆ ਵੀ ਇਹਨੂੰ ਹੋਰ ਜਿੰਨਾ ਵੱਧ ਤੋਂ ਵੱਧ ਵਧਾਇਆ ਜਾ ਸਕੇ ਤੇ ਅਗਲੀ ਵਾਰੀ ਹੋਰ ਵੀ ਤਿਆਰ ਕਰਕੇ ਆਪਾਂ ਵੰਡ ਸਕੀਏ।
ਹਾਂ, ਅੱਛਾ, ਹਾਂ, ਮਤਲਬ ਇਹ ਜਿਸ ਤਰ੍ਹਾਂ ਚੀਚੀ ਹੈ, ਪਤਲੀ ਹੈ, ਉਸ ਤੋਂ ਵੀ ਮਤਲਬ ਪੈਨਸਲ ਤੋਂ ਥੋੜਾ ਮੋਟਾ ਹੈ ਨਾ।
ਬਸ ਇੰਨਾ ਕੀ ਲਾ ਲਓ ਜੀ, ਪੈਨਸਲ ਤੋਂ ਥੋੜ੍ਹਾ ਜਿਹਾ ਮੋਟਾ, ਪਰ ਜਿਹੜੇ ਇਹਦੇ ਗੁਣ ਦੱਸਦੇ ਆ ਕਹਿੰਦੇ ਬਹੁਤ ਜ਼ਿਆਦਾ ਗੁਣ ਆ।
ਪਰ ਜਿਵੇਂ ਇਹਦੇ ਜੜ ਹੈ, ਜੜ ਬਹੁਤ ਦੇ ਰਿਹਾ ਇਹਦਾ, ਮਤਲਬ ਸਟਰੋਂਗ ਹੈ ਨਾ,
ਨਹੀਂ, ਸਟਰੋਂਗ ਆ, ਹੁਣ ਇੱਕ ਫੁੱਟਾਰੇ ਤੇ ਹੁਣ ਫੁੱਟੂਗਾ ਜੀ, ਉਹਦੇ ਕਰਕੇ ਇਹਦੀ ਜੜ ਇਸ ਤਰ੍ਹਾਂ ਸਟਰੋਂਗ।
ਪਟਾਰੇ ਤੇ ਹੈ। ਮੈਂ ਇਹ ਚੱਖਿਆ ਨਹੀਂ, ਇਹਦੀ ਮਿਠਾਸ ਕਿਵੇਂ ਹੈ ਵੈਸੇ?
ਮਿਠਾਸ ਇਹਦੀ ਕਾਫੀ ਹੈ ਜੀ, ਗੁੜ ਲਈ ਵਰਤਦੇ ਆ, ਪੀਲੀਏ ਵਾਲੇ ਮਰੀਜ਼ ਬਹੁਤ ਜ਼ਿਆਦਾ ਇਹਦੇ ਨਾਲ ਠੀਕ ਹੁੰਦੇ ਆ।
ਹਾਂ
ਇਹ ਉਸ ਤਰ੍ਹਾਂ ਦਾ ਪੁਰਾਣਾ ਪੰਜਾਬ ਦਾ ਗੰਨਾ ਜਿਹੜਾ ਆਪਾਂ ਕਹਿ ਸਕਦੇ ਹਾਂ।
ਹਾਂ, ਇਹ ਚਣ ਲੋਪ ਹੋ ਰਿਹਾ, ਮਤਲਬ
ਹਾਂਜੀ, ਇਹ ਜਾਣੀ ਅਲੋਪ ਹੋ ਰਿਹਾ, ਇਹਨੂੰ ਦੁਬਾਰਾ ਤੋਂ ਮੁੜ ਸੁਰਜੀਤ ਕਰਨ ਵਾਸਤੇ ਆਪਾਂ ਪਨੀਰੀ ਗਾਂਹ ਲਾ ਕੇ ਹੋਰ ਅਗਲੇ ਸਾਲ ਵੰਡਾਂਗੇ।
ਇੱਥੇ ਵੰਡ ਰਿਹਾ ਕੋਈ ਫ੍ਰੀ ਹੈ ਨਾ
ਨਹੀਂ, ਫ੍ਰੀ ਲਾ ਲਓ ਜਾਂ ਸਿਰਫ ਦੇ ਰਹੇ ਆ ਜਿਹਨੂੰ ਪਤਾ ਅਸਲ ਵੀ ਹਾਂ ਇਹ ਗਾਂਹ ਵਧਾ ਕੇ ਲਾਉਣਗੇ, ਕਿਉਂਕਿ ਇਹ ਹੁਣ ਹਜੇ ਇੰਨਾ ਤਾਂ ਹੋਇਆ ਨਹੀਂ ਆਪਾਂ ਚੂਪ ਲਈਏ ਜਾਂ ਇਹਨੂੰ ਰੋਹ ਵਾਸਤੇ ਕਰ ਲਈਏ, ਪਰ ਇਹਨੂੰ ਹੋਰ ਜ਼ਿਆਦਾ ਵੱਡੇ ਲੈਵਲ 'ਤੇ ਲੈ ਕੇ ਜਾਣਾ।
ਜੀ। ਬਾਈ ਜੀ ਕਿਸਾਨ ਹੋ, ਚਣ ਬਾਰੇ ਜਾਣਦੇ ਹੋ ਇਹ ਗੰਨੇ ਦੀ ਕਿਸਮ?
ਹਾਂਜੀ ਹਾਂ ਵੀਰ ਜੀ, ਹਾਂ। ਹਾਂ ਜੀ, ਬਾਪੂ ਦਲਬੀਰ ਸਿੰਘ ਆਏ, ਉਹਨਾਂ ਕੋਲ ਲਿਆਤਾ ਗੰਨਾ ਜੀ, ਬਹੁਤ ਵਧੀਆ ਗੰਨਾ ਜੀ।
ਅੱਛਾ, ਓਕੇ,
ਇਹ ਸਪੈਸ਼ਲ ਆਪਣੇ ਉਹ ਪੁਰਾਣੇ ਗੰਨੇ ਹਨ ਜੀ, ਉਹ ਗੰਨੇ ਨੇ ਜੀ। ਉਹ ਇਹਦਾ ਗੁੜ ਬਹੁਤ ਵਧੀਆ ਬਣਦਾ ਜੀ।
ਅੱਛਾ, ਓਕੇ, ਅੱਛਾ
ਹਾਂਜੀ, ਬਿਲਕੁਲ ਬਹੁਤ ਵਧੀਆ ਗੁੜ ਹੈ, ਆਪਣਾ ਰਵਾਇਤੀ ਕਮਾਦ ਹੈ ਜੀ ਇਹ।
ਅੱਛਾ
ਔਰ ਮੈਂ ਵੀ ਹੁਣੇ ਲੈ ਗਿਆ ਬਾਪੂ ਜੀ ਕੋਲੋਂ, ਉਹਨਾਂ ਨੇ ਮੈਨੂੰ ਦਿੱਤਾ ਸੀ ਗੰਨਾ ਦਾ, ਜਾ ਕੇ ਅੱਗੇ ਬੀ ਬਣਾਓ, ਤੇ ਮੈਂ ਜਾ ਕੇ ਹੁਣ ਲੈ ਕੇ ਗੱਡੀ।
ਅੱਛਾ, ਓ ਦਲਬੀਰ ਸਿੰਘ ਵੰਡਦੇ ਆ ਇਹ।
ਹਾਂ ਜੀ, ਉਹ ਵੰਡ ਰਹੇ ਨੇ ਆਪਣਾ ਜੀ।
ਅੱਛਾ, ਆਮ ਤੁਸੀਂ ਦੂਸਰੇ ਗੰਨਿਆਂ ਨਾਲ ਉਹਦਾ ਕੀ ਫਰਕ ਦੇਖਦੇ ਹੋ?
ਇਹ 'ਚ ਮਿਠਾਸ ਜ਼ਿਆਦੀ ਹੈ ਜੀ। ਹਾਂ, ਮੈਂ ਚੂਪੇ ਦੇਖਿਆ ਸੀ, ਇਹ 'ਚ ਮਿਠਾਸ ਥੋੜ੍ਹੀ ਜ਼ਿਆਦੀ ਹੈ।
ਮਿਠਾਸ ਜ਼ਿਆਦਾ ਹੈ। ਜਿਹੜੀਆਂ ਬਿਮਾਰੀਆਂ ਆਮ ਗੰਨੇ ਨੂੰ ਪੈਂਦੀਆਂ ਨੇ, ਗੁਰਦਾਸਪੁਰੀ ਗੜੂਆਂ ਜਾਂ ਉਹਦੇ ਬਾਰੇ ਕੋਈ ਇਹਦਾ ਕਿੱਦਾਂ ਹੈਗਾ?
ਵੈਸੇ ਬਿਮਾਰੀ ਦੇ ਇਹਦੇ ਬਾਰੇ ਮੈਨੂੰ ਜ਼ਿਆਦਾ ਪਤਾ ਨਹੀਂ, ਬਾਕੀ ਗੰਨੇ ਦੀ ਮਿਠਾਸ ਬਹੁਤ ਵਧੀਆ ਹੈ।
ਮਿਠਾਸ ਜ਼ਿਆਦਾ।
ਹਾਂ।
Thank you, thank you. So ਇਹਦੇ 'ਚ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਨੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 'ਚ। ਹੋਰ ਕੀ ਇਹਦੇ 'ਚ ਆਪਾਂ ਅੱਗੇ ਚੱਲ ਕੇ ਦਿਖਾਈਏ, ਕੀ ਕੀ ਚੀਜ਼ਾਂ ਮੇਲੇ 'ਚ ਦੇਖਣ ਨੂੰ ਮਿਲਦੀਆਂ?
ਮੇਲੇ 'ਚ ਤਾਂ ਇੱਕ ਤਾਂ ਮਸ਼ੀਨਰੀ ਸਾਰੇ ਤਰ੍ਹਾਂ ਦੀ ਆ ਗਈ ਜੀ, ਨਵੇਂ ਬੀਜ ਆ ਗਏ, ਫਿਰ ਇੱਥੇ ਪ੍ਰਦਰਸ਼ਨੀ ਲੱਗੀ ਹੁੰਦੀ ਆ, ਜਿਹੜੇ ਸਫਲ ਕਿਸਾਨ ਆ ਉਹ ਆਪਦੀਆਂ ਸਬਜ਼ੀਆਂ, ਬਾਗਾਂ ਦੇ ਫਲ ਲੈ ਕੇ।
ਅੱਛਾ, ਹਾਂ ਹਾਂ, ਜਿਹੜੀ ਨਵੀਂ ਪੀੜ੍ਹੀ ਹੈ ਜਿਹੜੀ ਛੱਡ ਛਡਾ ਕੇ ਜਾ ਰਹੀ ਹੈ, ਉਹਦਾ ਕੀ ਰੁਝਾਨ ਵੇਖਦੇ ਹੋ?
ਨਵੀਂ ਪੀੜ੍ਹੀ ਵੈਸੇ ਕਾਫੀ ਅੱਗੇ ਨਾਲੋਂ ਬਦਲ ਰਹੇ ਆ ਜੀ, ਕਿਉਂਕਿ ਚਲੋ ਜਿਹੜਾ ਆਮ ਕਿਸਾਨ ਆ ਉਹ ਤਾਂ ਠੀਕ ਆ, ਕਈ ਅਮੀਰ ਕਿਸਾਨਾਂ ਨੇ ਇਹ ਕਰਤਾ ਬੱਚਿਆਂ ਨੂੰ ਨਵੇਂ ਸੰਦ, ਨਵੇਂ ਟਰੈਕਟਰ ਲੈ ਤੇ ਚੱਲ ਯਾਰ ਬਹਾਨੇ ਨਾਲ ਵੀ 30-40 ਲੱਖ ਉੱਧਰ ਲਾਉਣ ਨਾਲੋਂ ਜੇ 20 ਲੱਖ ਦਾ ਟਰੈਕਟਰ ਉਹਨੂੰ ਏਸੀ ਲੈ ਵੀ ਦੇਵਾਂਗੇ ਕੋਈ ਵੱਡੀ ਗੱਲ ਨਹੀਂ, ਬੱਚਾ ਆਪਦਾ ਸ਼ੌਂਕ ਨਾਲ ਕੰਮ ਕਰੂਗਾ।
ਹਾਂ, ਵੱਡੀਆਂ ਥਾਰਾਂ, ਲਗਜ਼ਰੀ ਗੱਡੀਆਂ 'ਚ ਆ ਰਹੇ ਬੱਚੇ। ਜੀ ਜੀ ਜੀ।
ਤੇ ਬਾਕੀ ਬਾਈ ਜੀ ਇਹਨਾਂ ਨੇ ਡੇਅਰੀ ਦਾ ਕੰਮ ਸ਼ੁਰੂ ਕੀਤਾ, ਰਾਜਦੀਪ ਇਹਨਾਂ ਨੇ।
ਸੋ ਰਾਜਦੀਪ, ਹਾਂਜੀ, ਕਿਵੇਂ ਡੇਅਰੀ ਦਾ ਕਿਸ ਤਰ੍ਹਾਂ?
ਠੀਕ ਹੈ ਜੀ, ਅੱਗੇ ਕਾਫੀ ਵਧੀਆ ਭਵਿੱਖ ਲੱਗ ਰਿਹਾ ਜੀ ਡੇਅਰੀ 'ਚ।
ਅੱਛਾ, ਆਪਣੇ ਪਿੰਡ ਹੀ ਸਰਾਂ ਹੀ?
ਹਾਂਜੀ, ਭਿੰਡਰ ਕਲਾਂ।
ਪਿੰਡਰ ਕਲਾਂ, ਪਿੰਡਰ ਕਲਾਂ।
ਹਾਂਜੀ, ਹੁਣ ਸ਼ੁਰੂ ਕੀਤਾ।
ਅੱਛਾ ਅੱਛਾ, ਗਾਵਾਂ ਦਾ ਮੱਝਾਂ ਦਾ?
ਹਾਂਜੀ, ਨਹੀਂ, ਗਾਵਾਂ ਤੋਂ HF ਨਾਲ।
ਅੱਛਾ ਅੱਛਾ, HF ਨਸਲ ਦਾ।
ਹਾਂਜੀ।
ਤੇ ਹੁਣ ਕੀਤਾ ਥੋੜ੍ਹੇ ਤੋਂ ਹੀ ਸ਼ੁਰੂ ਆ ਤੇ ਹੌਲੀ ਹੌਲੀ ਵਧਾ ਰਹੇ ਹਾਂ ਜੀ।
ਅੱਛਾ, ਵਧਾ ਰਹੇ ਆ, ਮਤਲਬ ਪੋਜ਼ਿਟਿਵਿਟੀ ਹੈ ਆ, ਜ਼ਰੂਰ ਜੁੜਨਾ ਚਾਹੀਦਾ, ਪੰਜਾਬ ਵੱਲ ਨੂੰ ਲੋਕ ਜੁੜ ਵੀ ਰਹੇ ਨੇ। ਸੋ ਹੋਰ ਕੀ ਕੁਝ ਮੇਲੇ 'ਚ ਜੁੜਿਆ ਹੋਇਆ ਦਿਖਾਉਂਦੇ ਆ ਤੁਹਾਨੂੰ, ਅੱਗੇ ਵਧਾਉਂਦੇ ਆ। ਤੇ ਸਟਾਲ ਬਹੁਤ ਵੱਡੀ ਪੱਧਰ ਤੇ ਨੇ, ਬੀਬੀਆਂ ਵੀ ਹੈਗੀਆਂ ਮੇਲੇ 'ਚ, ਕਿਸਾਨ ਬੀਬੀਆਂ ਵੀ ਥੋੜ੍ਹੀਆਂ ਆਈਆਂ ਨੇ। ਸੋ ਅੱਗੇ ਹੋਰ ਕੀ ਕੁਛ ਆ ਨਜ਼ਰ ਦੌੜਾਉਂਦੇ ਆ। ਤੁਸੀਂ ਵੇਖੋ ਕਿ ਸਟਾਲ ਜਿਸ ਤਰ੍ਹਾਂ ਲੱਗੇ ਆ, ਵੱਖ-ਵੱਖ ਜਿਹੜੇ ਸੱਜਣ ਨੇ ਮੇਲੇ 'ਚ ਆਏ ਨੇ। ਸੋ ਉਸ ਦੌਰਾਨ ਇਸ ਤਰ੍ਹਾਂ ਦਾ ਜੋ ਸਿਲਸਿਲਾ ਚੱਲਦਾ ਹੈ ਤੇ ਉਸ ਸਿਲਸਿਲੇ ਦੇ ਵਿੱਚ ਪੰਜਾਬ ਦੇ ਹਰ ਖਿੱਤੇ 'ਚੋਂ ਤਕਰੀਬਨ ਕਿਸਾਨ ਇੱਥੇ ਮੌਜੂਦ ਨੇ ਤੇ ਆਪਣੇ ਯੂਪੀ ਵਾਲੇ ਕਿਸਾਨ ਵੀ ਆਏ ਨੇ। ਟੌਹੜਾ ਸਾਹਿਬ, ਕਿਵੇਂ ਲੱਗਿਆ ਮੇਲਾ?
ਬਹੁਤ ਵਧੀਆ ਜੀ, ਕਾਫੀ ਸਾਲਾਂ ਬਾਅਦ ਆਉਣਾ ਹੋਇਆ ਤੇ ਹੁਣ ਤਾਂ ਮੇਲਾ ਵੀ ਯੂਪੀਓ ਲੰਘਦਾ ਰਿਹਾ, ਕਾਫੀ ਟਾਈਮ ਬਾਅਦ ਆਇਆ, ਪਰ ਕਾਫੀ ਸੁਧਾਰ ਆ ਸੜਕਾਂ ਵਗੈਰਾ ਦਾ, ਸਟਾਲਾਂ ਵਗੈਰਾ ਦਾ, ਜਿਵੇਂ ਨਵੀਂ ਨਵੀਂ ਮਸ਼ੀਨਰੀ ਆ।
ਹਾਂ, ਅੱਛਾ,
ਪਰ ਇੱਕ ਹੈਰਾਨੀ ਜ਼ਰੂਰ ਹੋਈ ਆ ਵੀ ਲੋਕਾਂ ਨੂੰ ਉਤਸ਼ਾਹ ਬਹੁਤ ਆ, ਲੋਕ ਭਿੱਜੇ ਪਏ ਨੇ ਗਰਮੀ ਦੇ ਨਾਲ ਤੇ ਨਵੀਂ ਜਿਹੜੀ ਪਨੀਰੀ ਹੈ, ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਵੀ ਤੇ ਬਜ਼ੁਰਗਾਂ ਦਾ ਤੁਹਾਨੂੰ ਪਤਾ ਵੀ ਹੈ ਆਲਰੇਡੀ ਹੈਗਾ, ਠੀਕ ਹੈ ਨੀ।
ਆਓ, ਅੱਛਾ, ਚਲੋ ਵੇਖਦੇ ਹਾਂ ਟੌਹੜਾ ਸਾਹਿਬ ਅੱਗੇ ਚੱਲ ਕੇ ਮੇਲੇ ਦੇ ਰੰਗ।
ਬਹੁਤ ਚੰਗਾ ਲੱਗਿਆ ਜੀ ਸੋ ਆਇਆ। ਬਿਲਕੁਲ ਜੀ।
ਕਿਸਾਨ ਕਾਫੀ ਜਿਹੜੀਆਂ ਦਿਲਚਸਪੀ ਲੈ ਰਹੇ ਨੇ, ਦੂਰ ਦੁਰਾਡੇ ਜਿਸ ਤਰ੍ਹਾਂ ਨੂੰ ਵੇਖਣ ਨੂੰ ਮਿਲਦਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਹੋਰ ਕੀ ਕੁਛ ਹੈ, ਟਰੈਕਟਰਾਂ ਤੇ ਟਰੈਕਟਰ ਚੜ੍ਹੇ ਪਏ ਨੇ। ਸੋ ਬੜਾ ਕੁਛ ਇਸ ਮੇਲੇ 'ਚ ਵਾਪਰ ਰਿਹਾ। ਤਾਂ ਉਧਰ ਖਾੜੇ ਵਗੈਰਾ ਵੀ ਲੱਗੇ ਨੇ। ਸੋ ਕਾਫੀ ਜਿਹੜਾ ਸਿਲਸਿਲਾ ਚੱਲ ਰਿਹਾ ਤੇ ਉਹ ਅੱਗੇ ਵਧਦੇ ਹਾਂ, ਮੇਲੇ ਦੇ ਰੰਗ ਵੇਖਦੇ ਹਾਂ ਅੱਗੇ ਅੱਗੇ।
ਵੀ ਆਉਂਦੀ DJI company ਦੀ ਗਿੰਬਲ ਕੈਮਰਾ, ਉਹ ਲੈ ਕੇ ਥੋੜਾ ਜਿਹਾ ਵੀਡੀਓ ਕੁਆਲਿਟੀ
ਹਾਂ, ਉਹ ਇਹ ਹਾਂ, ਇਹਦੇ 'ਚ ਵੀ ਵੈਸੇ ਕੁਆਲਿਟੀ ਤਾਂ ਠੀਕ ਰਹਿੰਦੀ ਹੈ, ਪਰ ਕੈਰੀ ਕਰਨਾ ਸੁਖਾਲਾ ਦੋ।
ਇਹ ਉਹ ਇੱਦਾਂ ਹੀ ਹੋਈ ਆ, ਨਾਲ ਹੀ ਉਹਦੇ ਹੈਂਡਲ ਤੇ ਆਹ ਜਿਵੇਂ ਕਈ ਵਾਰ ਇਹ 'ਚ ਫੋਨ ਆ ਗਿਆ ਜਾਂ ਕੱਟਿਆ ਗਿਆ ਜਾਂ ਉੱਡ ਗਿਆ।
ਹਾਂ ਹਾਂ, ਨਹੀਂ ਇਹ ਆਪਾਂ ਉਹ ਤੇ ਕਰਤਾ ਏਅਰਫੋਨ।
ਏਅਰਫੋਨ। ਹਾਂ, ਇੱਥੇ ਪੰਜਾਬ ਮਸ਼ੀਨਰੀ 'ਚ ਕਾਫੀ ਅੱਗੇ ਆ, ਇੰਡੀਆ 'ਚ ਜਾ ਵਸਦੇ ਸਾਰੇ।
ਹਾਂ,
ਜਿਹੜੇ ਹੁਣ ਬਰਨਾਲਾ, ਮਾਨਸਾ ਬੈਲਟ ਪੂਰੇ ਇੰਨੀਆਂ ਯੂਨੀਵਰਸਿਟੀਆਂ ਦੇ ਅਮੀਰ ਬੰਦੇ ਹੀ।
ਆ ਦੇਖੋ ਕਰੇਜ਼, ਇਹ ਉਹੀ ਸਿੰਘ ਹੈ ਜਿਹੜਾ ਆਪਣੇ ਨਾਲ ਸੀ ਸੈਲਫੀ ਵਿਦ ਕਹੀ। ਆਜੋ ਬਾਹਰ ਸੈਲਫੀ ਤੋਂ। ਸੋ ਕਹੀ ਦੀ ਵੀ ਸੈਲਫੀ ਬਣ ਰਹੀ ਹੈ। ਹਰਿੰਦਰ ਜੀ, ਜਾਓ ਕਿਰਾਂ ਭੱਜ ਕੇ।
ਉਹ ਵੀ ਉਵੇਂ ਖਿਚਾਵਾਂਗੇ ਖੇਤ ਤੋਂ ਹੀ ਖਿੱਚ ਕੇ।
ਸੋ ਦੇਖੋ, ਇਹ ਵੀ ਇੱਕ ਕਰੇਜ਼ ਸੈੱਟ ਹੋ ਰਿਹਾ, ਕਿਉਂਕਿ ਜਦੋਂ ਬੰਦਾ ਉੱਥੇ ਮਹਿਸੂਸ ਕਰਦਾ ਕਿ ਉਹ ਕਹੀ ਜਿਹੜੀ ਕਿ ਮੋਢੇ ਤੇ ਟੰਗੀ ਹੈ, ਨਾਭੇ ਸਾਡੇ ਗੰਜੇ ਵਾਲੀ ਕਹੀ ਬੜੀ ਮਸ਼ਹੂਰ ਹੁੰਦੀ ਸੀ। ਸੋ ਇਹ ਵੀ ਸਿਲਸਿਲਾ ਹੈ ਕਿ ਨਵੀਂ ਜਵਾਨੀ ਜਿਹੜੀ ਇੱਥੇ ਸੈਲਫੀ ਲੈ ਰਹੀ ਹੈ ਕਹੀ ਦੇ ਨਾਲ। ਲਓ ਜੀ, ਹਰਿੰਦਰ ਸਿੰਘ ਸਰਾਂ ਜਿਹੜੇ ਕਹੀ ਚੱਕਦੇ ਵੀ ਆ ਤੇ ਸੈਲਫੀ ਵਿਦ ਕਹੀ, ਕਿਆ ਬਾਤ ਹੈ। ਵੈਸੇ ਦੋਸਤੋ, ਦੁਨੀਆ ਇੱਕ ਵਪਾਰ ਹੈ, ਇੱਕ ਜੁਗਾੜ ਹੈ। ਆਹ ਵੇਖੋ, ਇੱਕ ਬੀਬੀ, ਇਹਨੂੰ ਕਿਤੋਂ ਲੋਹੇ ਦੀ ਰਾਡ ਮਿਲ ਗਈ ਹੋਣੀ ਵਿਚਾਰੀ ਨੂੰ, ਤੇ ਉਸ ਰਾਡ, ਨਵੀਂ ਰਾਡ ਨੂੰ ਤੋੜ ਤੋੜ ਕੇ ਆਪਣੇ ਰੁਜ਼ਗਾਰ ਦੇ ਵਾਸਤੇ ਛੋਟੇ ਛੋਟੇ ਪੀਸ ਬਣਾ ਕੇ ਕਬਾੜ ਦੇ ਵਿੱਚ ਲਿਜਾ ਰਹੀ ਹੈ, ਹੈ ਨਾ। ਕਿਤੇ ਕੋਈ ਟੈਂਟ ਟੁੰਟ ਲੱਗਦੇ ਨੇ, ਨਵਾਂ ਕੋਈ ਇੰਗਲੈਂਡ ਮਿਲਿਆ, ਤੇ ਛੋਟੇ ਛੋਟੇ ਬੱਚੇ ਨੇ, ਇਹ ਵੀ ਭਾਰਤ ਦੇ ਰੰਗ ਨੇ। ਇੱਕ ਪਾਸੇ ਵੱਡੀਆਂ ਜੇਸੀਬੀ ਮਸ਼ੀਨਾਂ ਤੇ ਇੱਕ ਪਾਸੇ ਮੁਸ਼ੱਕਤ ਇਹ ਵੀ ਹੈ ਰੁਜ਼ਗਾਰ ਦੇ ਵਾਸਤੇ। ਵੈਸੇ ਚਲੋ ਪਰਸਨਲ ਮਾਮਲਾ, ਪਰ ਗਰੀਬੀ ਜਾਂ ਸਿਸਟਮ ਵੀ ਕੀ ਕਾਰੇ ਕਰਾਉਂਦਾ ਹੈ, ਸ਼ਾਇਦ ਉਸ ਦੀ ਇਹ ਇੱਕ ਤਸਵੀਰ ਹੈ ਇਹ ਵੀ ਕਿ ਦੁਨੀਆ ਮੇਲਾ ਹੈ, ਮੇਲੇ 'ਚ ਕੋਈ ਕੋਈ ਬਿਜ਼ਨਸ, ਕੋਈ ਕੋਈ ਬਿਜ਼ਨਸ। ਇਹ ਮਿਹਨਤ ਮੁਸ਼ੱਕਤੀ ਬੱਚੇ ਤੇ ਆ ਛੋਟੇ ਛੋਟੇ ਮਾਸੂਮ ਬੱਚੇ ਭਾਰਤ ਦਾ ਭਵਿੱਖ। ਇਹ ਮਿਹਨਤਕਸ਼ ਲੋਕ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਨੇ, ਉਸ ਲੰਮੇ ਲੋਹੇ ਦੀ ਰਾਡ ਨੂੰ ਤੋੜ ਤੋੜ ਕੇ ਆਪਣੀ ਦਿਨਚਰਿਆ ਜਾਂ ਆਪਣੇ ਰੁਜ਼ਗਾਰ ਦਾ ਸਾਧਨ ਬਣਾ ਰਹੇ ਨੇ। ਸੋ ਇਹ ਵੀ ਮਜਬੂਰੀ ਹੈ, ਇੱਕ ਸਿਸਟਮ ਦੀ ਮਜਬੂਰੀ ਹੈ, ਇੱਕ ਸਿਸਟਮ ਦੀ ਮਜਬੂਰੀ ਹੈ। ਸੋ ਇਹ ਸਿਲਸਿਲਾ ਦੁਨੀਆਦਾਰੇ ਦਾ, ਪਰ ਸਿਸਟਮ ਸਾਡੇ ਇਦਾਂ ਦਾ ਹੀ ਹੈ, ਖਾ ਪੀ ਕੇ ਵੀ ਵੇਸਟ। ਚਾਹ ਪਕੌੜਾ ਬਾਣੀਆਂ, ਪਾਪੜ ਵੈਦ ਕਲਾਲ, ਇਹ ਸਵੇ ਤੱਤੇ ਭਲੇ ਠੰਡੇ ਕਰਨ ਵਿਗਾੜ। ਐਨੀ ਗਰਮੀ 'ਚ ਵੀ ਸਾਡੀ ਜਿਹੜੀ ਟੀਮ ਹੈ ਸਰਾਂ ਸਾਹਿਬ, ਠੰਡੇ ਮੁਲਕਾਂ ਵਾਲੇ ਵੀ ਚਾਹ ਦੇ ਸੂਟੇ ਮਾਰ ਰਹੇ ਆ। ਚਾਹ ਚੰਗੀ ਥੱਲੇ ਦੀ, ਲੜਾਈ ਹੱਲੇ ਦੀ। ਕਿਆ ਬਾਤ ਹੈ। ਗਰਮੀ ਗਰਮੀ ਨੂੰ ਗਰਮੀ ਮਾਰਦੀ ਹੈ, ਕਿਆ ਬਾਤ ਹੈ। ਸੋ ਪਰ ਚੰਗਾ ਲੱਗਦਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਸੋ ਸਾਰੀ ਟੀਮ, ਬਾਈ ਜੀ ਬਲਜੀਤ ਸਿੰਘ ਦੁੱਗਰੀ ਵਾਲੇ, ਉਹਨਾਂ ਨੇ ਵੀ ਆਉਣਾ, ਹੋਰ ਵੀ ਵੀਰਾਂ ਨੇ ਆਉਣਾ। ਸੋ ਚਾਹ ਪੀ ਕੇ ਚੰਗੀ ਐਨਰਜੀ ਮਿਲ ਜਾਂਦੀ ਹੈ। ਲਓ ਜੀ, Tiwana Radio ਦੇ ਸਭ ਤੋਂ ਛੋਟੇ ਲਿਸਨਰ ਹਰਿੰਦਰ ਸਿੰਘ ਸਰਾਂ ਬਾਈ ਦਾ ਬੇਟਾ ਗੁਰਬਾਜ ਹੱਸਦੇ ਸੀ। ਗੁਰਬਾਜ ਫਾਰਮ ਮਸ਼ੀਨਰੀ, ਲੱਗਦਾ ਗੁਰਬਾਜ ਸਿੰਘ ਵੀ ਬਣਾਏਗਾ ਵੱਡਾ ਹੋ ਕੇ ਆਪਣਾ ਇਸ ਤਰ੍ਹਾਂ ਦੇ। ਸੋ ਕਾਫੀ ਪ੍ਰੋਡਕਟ ਨੇ ਵੱਖੋ ਵੱਖਰੇ ਖੇਤੀਬਾੜੀ ਦੇ।
ਸੋ ਬਹੁਤ ਵੱਡਾ ਪੰਡਾਲ ਹੈ, ਜੇ ਕਹਿ ਲਈਏ ਭਾਰਤ ਦਾ ਵੱਡਾ ਕਿਸਾਨ ਮੇਲਾ। ਦੋਸਤੋ, ਪ੍ਰੋਡਕਟਾਂ ਦੀ ਗੱਲ ਕਰੀਏ, ਇੱਕ ਪਾਸੇ ਜਿਸ ਤਰ੍ਹਾਂ ਮਨਜੋਤ ਜੀ ਗੱਲ ਕਰ ਰਹੇ ਸਨ ਕਿ ਇੱਕ ਪਾਸੇ ਅਮੁੱਲ, ਵੇਰਕਾ, ਵੱਡੀਆਂ ਵੱਡੀਆਂ ਫਰਮਾਂ ਨੇ, ਦੂਸਰੇ ਪਾਸੇ ਲੋਕਲ ਪੱਧਰ ਤੇ ਵੀ ਲੋਕ ਕੰਪੀਟੀਸ਼ਨ ਦੇ ਰਹੇ ਨੇ। ਜਿਸ ਤਰ੍ਹਾਂ ਹਰਜੀਤ ਡੇਅਰੀ ਫਾਰਮ ਹੈ, ਅੰਬਾਲਾ ਕੈਂਟ ਨਾਲ ਸੰਬੰਧਿਤ ਨੇ, ਪੰਜਾਬ ਦੇ ਜਿਹੜੇ ਇਹ ਹੋਮਮੇਡ ਪ੍ਰੋਡਕਟ ਹੈ ਇਹਨਾਂ ਦੇ, ਤੇ ਇਹ ਵੀ ਆਪਣੀ ਆਪਣੀਆਂ ਚੀਜ਼ਾਂ, ਆਪਣੀ ਡੇਅਰੀ ਦਾ ਜਿਹੜਾ ਸਮਾਨ ਹੈ ਖੁਦ ਬਣਾ ਕੇ ਵੇਚ ਰਹੇ ਨੇ। ਮੈਡਮ ਹਰਜੀਤ ਕੌਰ ਹੋਰੀ ਨੇ ਖੁਦ ਆਹ ਵੇਖੋ ਪਨੀਰ ਦੇ ਪਕੌੜੇ ਬਣਾ ਕੇ ਤਲ ਰਹੇ ਨੇ, ਸਾਰੀ ਫੈਮਿਲੀ ਇਹਨਾਂ ਦੀ। ਸੋ ਇਹਨਾਂ ਦਾ ਆਪਣਾ ਸਾਰਾ ਡੇਅਰੀ ਦਾ ਹੈ, ਮਤਲਬ ਸਿਰਫ ਇਹ ਨਹੀਂ ਕਿ ਦੁੱਧ ਵੇਚ ਦਿੰਦੇ ਆ, ਦੁੱਧ ਤੋਂ ਪ੍ਰੋਡਕਟ ਆਪਣੇ ਸਾਰੇ ਬਣਾਉਂਦੇ ਆ। ਹਰਜੀਤ ਕੌਰ ਹੋਰਾਂ ਦਾ ਇਹ ਆਪਣਾ ਸਾਰਾ ਜਿਹੜੀਆਂ ਵੱਖ-ਵੱਖ ਵਸਤੂਆਂ ਇਹਨਾਂ ਤੋਂ ਬਣਾਉਂਦੇ ਆ।
ਹੈ ਹਰਿੰਦਰ?
ਜਿਵੇਂ ਐਗਰੀ ਡੋਨ ਵੀ ਚੰਗਾ, ਲੈਂਡ ਦੇ ਸਾਰੇ ਵਧੀਆ ਹੀ।
ਕਿਆ ਸ਼ਾਨਦਾਰ ਕੈਬਨ ਬਣਿਆ ਹੋਇਆ, ਅੱਜ ਕੱਲ੍ਹ ਸਾਰਾ ਸਿਸਟਮ ਹਾਈਟੈਕ ਹੋ ਗਿਆ ਹੁਣ ਤੇ। ਕਾਫੀ ਦਿਲਚਸਪੀ ਲੈ ਰਹੇ ਆ ਕਿਸਾਨ ਵੱਖ-ਵੱਖ ਸੰਦ ਸੰਦੇੜਿਆਂ ਦੇ ਵਿੱਚ।
ਪੰਜਾਬ ਐਗਰੀਕਲਚਰ ਇੰਡਸਟਰੀ ਦਾ ਉਹ ਨਾਮ।
ਸਾਧੂ ਸਿੰਘ ਸੰਗਰੀਆ ਰਾਜਸਥਾਨ ਵਾਲਿਆਂ ਦਾ ਸਟਾਲ। ਕਾਫੀ ਕਿਸਾਨ ਦਿਲਚਸਪੀ ਵੀ ਲੈ ਰਹੇ ਆ ਖਰੀਦੋ ਫਰੋਖਤ 'ਚ। ਕਬੋਟਾ ਵਾਲਿਆਂ ਦਾ ਆਈਫੋਨ ਫ੍ਰੀ ਦਿੰਦੇ ਆ ਨਾਲ ਟਰੈਕਟਰਾਂ ਦੇ। ਇਸ ਤਰ੍ਹਾਂ ਦੀਆਂ ਸਕੀਮਾਂ ਵੀ ਚੱਲ ਰਹੀਆਂ ਗਾਹਕਾਂ ਨੂੰ ਲੁਭਾਉਣ ਵਾਸਤੇ।
ਸਾਡੇ ਇੱਕ ਗੱਲ ਉਹਨੇ ਮਾੜੀ ਤੇ ਗੋਹਾ ਬਣਵਾਉਂਦੀ ਆ। ਮੈਂ ਕਿਹਾ ਇੱਥੋਂ ਪਤਾ ਲੱਗਦਾ ਸਾਰੇ ਭਾਦੋ ਦੇ ਪੱਟੇ ਸਾਫ ਸੁਥਰੇ ਕੰਮ ਤੋਂ ਡਰਦੀਆਂ ਭੱਜਦੀਆਂ ਸ਼ਹਿਰ ਨੂੰ। ਬਹੁਤੇ ਮੀਆਂ ਬੀਬੀ ਦੋਵਾਂ ਹੁੰਦਿਆਂ ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਜਦੋਂ ਮੀਆਂ ਬੀਬੀ ਦੋਨੋਂ ਹੋਣ ਤੇ ਮੇਰੇ ਵਰਗਾ ਮਾਤੜ ਭਾਂਡਾ ਨਹੀਂ ਤਾਂ ਨਾਲ ਦਾ ਲੱਗਦਾ, ਕੋਈ ਗੱਲ ਨਹੀਂ, ਭਾਗਾਂ ਦੇ ਤੂੰ ਬਦਲੇ ਸਾਲਾ ਮੈਂ ਭਾਂਡੇ ਮਾਂਜ ਲੈਣਾ ਨਾਲ। ਕਿਹੜੇ ਚੈਨਲ ਤੋਂ ਆ ਜੀ? ਪਿੰਡ 'ਚ ਬੰਦਾ ਕਿਤੇ ਸੁੱਖਦੇ ਸੁੱਖਦੇ ਘਰ ਵਾਲੀ ਨਾਲ ਹੱਥ ਵਟਾ।
ਦੋਸਤੋ, ਕਿਸਾਨ ਮੇਲਾ 13-14 ਸਤੰਬਰ 2024, ਪੰਜਾਬ ਐਗਰੀਕਲਚਰ ਖੇਤੀਬਾੜੀ ਯੂਨੀਵਰਸਿਟੀ ਪਟਿਆਲਾ ਦਾ ਵਿਹੜਾ, ਬੈਲੂਨ ਛੱਡੇ ਹੋਏ ਨੇ। ਡਿਸਕਵਰ ਇੰਡੀਆ, ਵੱਖ-ਵੱਖ ਡਿਪਾਰਟਮੈਂਟ, ਡਾਕਟਰ ਉੱਪਲ ਮਿਊਜ਼ੀਅਮ, ਉੱਤਰ ਭਾਰਤ ਦੇ ਕੁਦਰਤੀ ਸੋਮਿਆਂ ਦਾ ਅਜਾਇਬ ਘਰ। ਸੋ ਪੰਜਾਬ ਦੀ ਤਰੱਕੀ 'ਚ ਬੜਾ ਵੱਡਾ ਯੋਗਦਾਨ ਹੈ ਇਸ ਸਥਾਨ ਦਾ। ਡਿਪਾਰਟਮੈਂਟ ਆਫ ਸੋਇਲ ਸਾਇੰਸਸ, ਸਾਰੀਆਂ ਲੋਕੇਸ਼ਨਸ ਹਿਮਾਲਿਆ ਦੀਆਂ ਸਮਝਾਈਆਂ ਹੋਈਆਂ। ਸਰਾਂ ਸਾਹਿਬ ਦੇ ਗ੍ਰਾਂ ਦੇ ਲੋਕ ਸੱਜਣ ਸਾਰੇ ਹੀ ਭਿੰਡਰ ਕਲਾਂ ਤੋਂ। ਭਾਰਤ ਦਾ ਭਵਿੱਖ ਕੂੜੇ ਕਰਕਟ ਚੋਂ ਰੋਜ਼ੀ ਭਾਲਦਾ ਹੋਇਆ। ਪੰਜਾਬ ਦੀ ਤਰੱਕੀ 'ਚ ਵੱਡੇ ਯੋਗਦਾਨ ਪਾਉਣ ਵਾਲੀ ਸ਼ਖਸੀਅਤ ਸਾਹਿਬ ਮਹਿੰਦਰ ਸਿੰਘ ਰੰਧਾਵਾ ਲਾਇਬ੍ਰੇਰੀ, ਜਿਨ੍ਹਾਂ ਲਾਇਬ੍ਰੇਰੀਆਂ ਤੋਂ ਅਕਸਰ ਪੰਜਾਬੀ ਦੂਰ ਹੋ ਰਹੇ ਨੇ। ਬੜੇ ਵੰਨ ਸੁਵੰਨੇ ਬੂਟੇ, ਬਨਸਪਤੀ ਇਸ ਵਿਹੜੇ ਦੇ ਵਿੱਚ। ਹਾਂ, ਕਿਆ ਬਾਤ ਹੈ, ਕਿਆ ਬਾਤ ਹੈ, ਫਨ ਦਾ ਮੁਜ਼ਾਹਰਾ ਵੱਡੀ ਤਾਦਾਦ 'ਚ।
ਮੇਲਾ ਐਗਰੀਜ਼ੋਨ, ਐਗਰੀਜ਼ੋਨ, ਐਗਰੀਜ਼ੋਨ ਦੇ ਅੰਦਰ ਆ ਜਾਓ ਮੇਰਾ ਵੀਰ। Agrizone, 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 Agrizone ਦੇ ਅੰਦਰ ਹੀ ਸਾਰੇ ਸੰਦ ਬਣਦੇ ਨੇ। ਅਸੀਂ ਆਪ ਖੁਦ ਬਣਾ ਰਹੇ ਹਾਂ। ਮੈਂ ਆਪ ਇੱਕ ਇੰਜੀਨੀਅਰ ਦੇ ਤੌਰ ਤੇ ਐਗਰੀਜ਼ੋਨ ਦੇ ਸੰਦ ਸਾਰੇ ਕੰਪਨੀ ਦੇ ਅੰਦਰ ਬਣਾਉਣਾ। ਆ ਜਾਓ ਮੇਰਾ ਵੀਰ, ਆ ਜਾਓ। Agrizone, Agrizone.
Very good, advertise ਦਾ ਤਰੀਕਾ ਵਧੀਆ। ਚਲੋ, ਪੰਜਾਬ ਇਹ ਹੋਣਾ ਚਾਹੀਦਾ। ਆਰਾਮ ਫਰਮਾਉਂਦੇ ਲੋਕ, ਲਓ ਦੋਸਤੋ, ਇਹ ਹੈ ਗੰਨਾ ਚਣ, ਦੇਸੀ ਗੰਨਾ, ਕਾਠਾ ਕਮਾਦ, ਪਿੰਡ ਮਹਿੜੂ। ਸਾਹ ਦਲਵੀਰ ਸਿੰਘ ਖੜੇ ਨੇ, ਗੱਲਬਾਤ ਕਰਦੇ ਆ। ਤੁਸੀਂ ਇਹਦਾ ਸਾਈਜ਼ ਵੇਖੋ, ਇਹ ਤਕਰੀਬਨ 5, 6, 6.5 ਫੁੱਟ ਗਿਆ ਉੱਪਰੋਂ ਤਾਂ ਇਹਦੇ ਆਗ। ਤੇ ਹੋਰ ਕਈ ਚੀਜ਼ਾਂ ਇਹਨਾਂ ਕੋਲ, ਬਾਈ ਜੀ ਹੋਰਾਂ ਕੋਲ ਰੱਖੀਆਂ ਵੱਖ-ਵੱਖ ਫਾਰਮਾਂ ਦੀਆਂ, ਤੇ ਗੱਲਬਾਤ ਕਰਦੇ ਆ ਇਹਨਾਂ ਨਾਲ। ਗੰਨੇ ਦੀਆਂ ਕਈ ਇਹਨਾਂ ਕੋਲ ਕਿਸਮਾਂ ਨੇ, ਇਸ ਮੁਤਲਕ ਗੱਲਬਾਤ ਕਰਦੇ ਆ।